ਉਹ ਵੀ ਨਹੀਂ ਸਾਡੇ ਤੋਂ ਹੋ ਰਿਹਾਗਾ, ਕਿਉਂਕਿ ਹੋਣ ਹੀ ਨਹੀਂ ਦਿੰਦਾ ਕੋਈ ਕੁਛ।
ਕੌਣ ਰੋਕਦਾ ਹੈ?
ਉਹ ਵਕਫ ਬੋਰਡ ਰੋਕਦੇ।
ਮੈਮ, ਵਕਫ ਬੋਰਡ ਵਾਲੇ ਇੱਧਰ ਕੋਈ ਟਰਾਲੀ ਵੀ ਨਹੀਂ ਲੰਘਣ ਦਿੰਦੇ, ਲੋਕ ਭਰਤੀ ਪਵਾ ਕੇ ਆਪਦੇ ਘਰ।
ਰਜਿਸਟਰੀ ਵਾਲੀ ਹੈ, ਨਹੀਂ ਵਕਫ ਬੋਰਡ ਦੀ ਹੈ ਰਜਿਸਟਰੀ।
ਜਦੋਂ ਬਾਦਲ ਸਰਕਾਰ ਵੇਲੇ ਤਿੰਨ
ਹੋਰ ਬਈ
ਕੀ ਹਾਲ ਹੈ ਮਾਮਾ ਦਾ?
ਹਾਂ ਜੀ, ਸਤਿ ਸ਼੍ਰੀ ਅਕਾਲ ਬਾਈ।
ਤੁਸੀਂ ਕਾਹਨੂੰ ਨਿਕਲ ਕੇ ਆਏ?
ਹੁਣ ਤਾਂ ਠੀਕ ਹੈ ਜੀ। ਹਾਂਜੀ,
ਮੈਂ ਠੀਕ ਆ। ਹੁਣ ਆਪਾਂ ਸਰਕਾਰ ਬਣਾ ਕੇ
ਜਾਂ ਲੱਗਦਾ ਸੀ ਕਮਜ਼ੋਰੀ ਉੱਥੇ, ਉਹਨਾਂ ਨੂੰ ਬੰਦ ਨੂੰ ਠੀਕ ਕਰੋ, ਪਰ ਇਹ ਸਰਕਾਰ ਤੋਂ ਕੋਈ ਜਿੱਥੇ ਦੇਖ ਲਓ ਹਰ ਸਾਲ
ਮਤਲਬ ਜਾ ਨਹੀਂ ਸਕਦਾ। ਦੇਖੋ, ਬਾਂਹ ਵੀ ਮੇਰੀ ਫ੍ਰੈਕਚਰ ਹੋ ਗਈ ਕੱਲ, ਮੈਂ ਇੰਨਾ ਚਿੱਕੜ ਹੋਇਆ ਪਿਆ, ਤੁਰ ਵੀ ਨਹੀਂ ਸਕਦੇ। ਸੋ ਗਰੀਬ ਲੋਕ ਨੇ ਸਾਰੇ ਇੱਥੇ ਬੈੱਡ ਤੇ ਸਭ ਪਾਣੀ ਪੈ ਗਈ।
ਬਹੁਤ ਬੁਰਾ ਮਕਾਨ ਬਹਿ ਗਏ ਵਿੱਚ ਬਹੁਤ ਜ਼ਿਆਦਾ ਸਾਰਿਆਂ ਨੂੰ ਗੰਦੀ ਸਮੈਲ ਆਉਂਦੀ ਹੈ ਪਾਣੀ
ਤਾਂ ਸੀਵਰ ਸੂਵਰ ਤਾਂ ਕੁਝ ਨਹੀਂ ਕੰਮ ਕਰਦਾ ਉਹਨਾਂ
ਘਰਾਂ ਚੋਂ ਚਲੀ ਗਈ ਜੀ ਨੰਬਰ।
ਸੀਵਰੇਜ ਹੈ ਨਹੀਂ ਮੈਮ, ਚਾਰ ਗਲੀ ਚ।
ਆਪਣੀ ਅਕਾਲੀ ਦਲ ਦੀ ਸਰਕਾਰ ਵੇਲੇ ਉਦੋਂ ਸੀਵਰ ਪਿਆ ਸੀਗਾ।
ਸੀਵਰ ਹੀ ਨਹੀਂ ਹੈਗਾ।
ਪੰਜ ਪੰਜ ਗਲੀਆਂ 'ਚ ਪਿਆ ਜੀ ਅਕਾਲੀ ਦਲ।
ਇੱਥੇ ਕਿੰਨੇ ਘਰਾਂ 'ਚ ਪਾਣੀ ਆ ਗਿਆ?
ਸਾਰੇ ਮਹੱਲੇ 'ਚ ਵੀ ਸਾਈ ਨਗਰ।
ਐਡਾ ਐਡਾ ਪਾਣੀ ਆਈਡੀ ਲਾ ਲਾ। ਤਾਂ ਪਿੱਛੇ ਜੇ ਨਿਕਲਿਆ ਵੀ ਗੰਦਗੀ ਇੰਨੀ ਛੱਡ ਗਿਆ ਉਹਨਾਂ ਨੇ ਸਫਾਈ ਚ।
ਬਹੁਤ ਬੁਰਾ ਹਾਲ ਹੈ।
ਤੇ ਪ੍ਰਸ਼ਾਸਨ ਵੱਲੋਂ ਫਿਰ ਕੋਈ ਆਇਆ ਪਾਣੀ ਕੱਢਣ ਵਾਸਤੇ, ਕਢਵਾਇਆ?
ਹਾਂਜੀ ਬਾਈ।
ਨਹੀਂ, ਇੱਥੇ
ਦੋ ਦਿਨਾਂ ਬਾਅਦ ਆਏ।
ਇਹ ਉਹਦਾ ਅਹ, ਕੋਈ ਨੁਮਾਇੰਦਾ ਤਾਂ ਨਹੀਂ ਆਇਆ? ਐਮਐਲਏ ਆਇਆ ਇੱਥੇ?
ਦੱਸੋ, ਪ੍ਰਸ਼ਾਸਨ ਨੇ
ਬੰਦੇ ਲੱਗੇ ਹੋਏ ਆ।
ਆਪ ਵਾਲੇ ਵੀ ਆਏ ਜੀ।
ਗਊ ਸਮਿਤੀ ਵਾਲੇ ਆਏ ਸੀ। ਸਾਡੇ ਵੀ ਕਿਆ ਦੇਖਿਓ, ਸਾਡੇ ਕੋਲ ਆਪਦੇ ਬੰਦੇ ਲੱਗੇ ਹੋਏ ਆ।
ਅਸੀਂ ਪੈਦਲ ਜਾਣ ਜੋਗਰੇ ਹੈ ਨਹੀਂ। ਕੀ ਸਾਡੇ ਕੀਤਾ? ਕੁਝ ਨਹੀਂ। ਤੁਸੀਂ ਆਏ ਹੋ, ਠੀਕ ਹੈ, ਜੈਨ ਸਾਹਿਬ ਆਇਆ, ਕੋਈ ਨਹੀਂ ਆਇਆ ਸਾਡੇ ਤੇ।
ਉਹ ਤਾਂ ਕਹਿੰਦੇ ਉੱਥੇ ਸੇ ਸਾਰੇ ਖੜੇ।
ਨਹੀਂ ਬੀਬਾ ਜੀ, ਕੁਛ ਨਹੀਂ ਆਇਆ, ਕੋਈ ਵੀ ਨਹੀਂ ਆਇਆ। ਅੱਜ ਪੰਜ ਛੇ ਦਿਨ ਹੋ ਗਏ। ਇਹ ਸਭ ਝੂਠ ਹੈ, ਸਾਡੇ ਸਾਹਮਣੇ ਕਰੋ।
ਅਸੀਂ ਖੁਦ ਕੱਟੇ।
ਰੋਟੀ ਗੁਰਦੁਆਰੇ ਲੈ ਦੇ ਕੇ ਗਏ ਸਾਨੂੰ, ਉਹ ਸਾਡੇ ਗੁਰਦੁਆਰੇ ਸਾਡੇ ਆਪਦੇ ਆ।
ਮੈਂ ਖੁਦ ਗਈ ਆ ਨੂੰ ਬੇਨਤੀ ਕਰ ਸਕਦੇ ਹਾਂ, ਲੇਕਿਨ ਵੀ ਇਹ ਆਪਣਾ ਐਮਐਲਏ ਨਹੀਂ ਆਇਆ? ਐਮਐਲਏ ਸਾਹਿਬ ਆਏ? ਹਾਂ, ਫਿਰ ਅੱਛਾ, ਕੀ ਕਰਕੇ ਗਏ?
ਇੱਕ ਦਿਨ ਬਾਅਦ ਆਇਆ ਆਇਆ ਜੀ, ਇੱਕ ਦਿਨ ਬਾਅਦ ਆਇਆ।
ਚਲੋ ਕਰਕੇ
ਦੇ ਕੇ ਗਿਆ ਕੁਛ?
ਕਰਕੇ ਗਿਆ। ਅਸੀਂ ਐਪਲੀਕੇਸ਼ਨ ਦੇ ਕੇ ਆਏ, ਉਹ ਕਹਿੰਦੇ ਸੀ ਭਗਵੰਤ ਮਾਨ ਸਾਹਿਬ ਨੂੰ ਭੇਜਾਂਗੇ ਜੀ। ਅੱਜ ਅਸੀਂ ਸਵੇਰ ਵੀ ਜਾ ਕੇ ਆਏ ਮਾਰਨਿੰਗ ਟਾਈਮ। ਅਸੀਂ ਇਹੀ ਰਿਕੁਐਸਟ ਕਰੀ ਵੀ ਜਿੰਨਾ ਵੀ ਨੁਕਸਾਨ ਹੋਇਆ ਘਰਾਂ ਦਾ, ਵੀ ਇੱਥੇ ਆਓ, ਟੀਮ ਭੇਜੋ, ਚੈੱਕ ਕਰੋ, ਜਿਹੜਾ ਵੀ ਮੁਆਵਜ਼ਾ ਬਣਦਾ ਉਹ ਦਿਓ, ਪਲੱਸ ਗਲੀਆਂ ਸੀਵਰੇਜ ਪਾਓ, ਸਾਰੀ ਉਹ ਚੀਜ਼ ਸਹੂਲਤ ਦਿਓ। ਵੀ ਸਾਡੇ ਨਾਲ ਹੀ ਕਿਉਂ ਹੋ ਰਿਹਾ ਇਹ? ਸੈਕਿੰਡ ਟਾਈਮ ਦੁਬਾਰਾ ਹੋਇਆ ਜੀ। ਵੀ ਸੂਆ ਰਾਤ ਨੂੰ ਟੁੱਟਦਾ, ਨਾਲੇ ਇਹਦੀ ਇਹਦੀ ਜਾਂਚ ਵੀ ਕਰੀ ਜਾਵੇ ਨਾ ਵੀ ਸੂਆ ਰਾਤ ਨੂੰ ਕਿਉਂ ਟੁੱਟ ਰਿਹਾ ਜੀ।
ਅਨਮੋਲ ਸਾਹਿਬ ਨੂੰ ਬੁਲਾਓ।
ਇੱਕ ਤਾਂ ਸੂਆ ਇਹਦਾ ਕਰਾਓ ਜੀ ਪਰਮਾਨੈਂਟ ਹੱਲ ਇੱਥੋਂ ਦਾ।
ਨਹੀਂ ਹੋ।
ਮਾਮੂ ਜੀ।
ਉਹ ਤਾਂ ਵੈਸੇ ਅੱਗੇ ਟੁੱਟਣ ਲੱਗੇ ਸੀਗੇ ਬੀਬਾ ਜੀ।
ਇਹ ਵੀ ਮਾੜਾ ਪਰਲੀ ਸਾਈਡ ਹੋ ਜਾਓ, ਪਰਲੀ ਸਾਈਡ, ਪਰਲੀ।
ਘਰਾਂ ਦੇ ਵਿੱਚ ਵੀ ਆ ਗਿਆ।
ਬਹੁਤ ਜ਼ਿਆਦਾ ਜੀ, ਘਰਾਂ ਦੇ ਵਿੱਚ, ਗਲੀਆਂ ਦੇ ਵਿੱਚ ਵੀ, ਆ ਖੇਤਾਂ ਨੂੰ ਨਿਕਲ ਗਿਆ ਪਾਣੀ।
ਕਿੰਨਾ ਕਿੰਨਾ ਪਾਣੀ ਘਰਾਂ ਦੇ ਵਿੱਚ?
ਪਾਣੀ ਸੀਗਾ ਪੰਜ ਪੰਜ
ਤੇ ਜਦੋਂ ਇੱਥੇ ਮਕਾਨ ਜਾਂ ਕੋਈ ਬਾਥਰੂਮ ਵੀ ਬਣਾਉਣਾ ਹੁੰਦਾ ਨਾ, ਜਾਂ ਤਾਂ ਆਹ ਭੈਣ ਵਰਗੀਆਂ ਅੱਗੇ ਲੱਗ ਕੇ ਰਾਤ ਬਰਾਤੇ ਇਹ ਛੱਤ ਪਾਉਂਦੇ ਆ ਤੇ ਪਲਾਟ ਵੇਚਣੋਂ ਵਿਕ ਜਾਂਦੇ ਨੇ, ਤੇ ਜਦੋਂ ਛੱਤ ਪਾਉਣੀ ਜਾਂ ਕੰਧਾਂ ਕਰਨੀਆਂ ਫੇਰ ਰਾਤ ਬਰਾਤੇ ਕਰਦੇ ਆ ਵਿਚਾਰੇ। ਪਰਚੇ ਦਰਜ ਹੁੰਦੇ ਆ ਜੀ ਇਹਨਾਂ ਦੇ।
ਟਰਾਲੀ ਤੱਕ ਨਹੀਂ ਲੰਘਾਉਣਾ।
ਰਾਸ਼ਨ ਉਸ ਤੋਂ
ਮੈਂ ਖੁਦ ਬਣਵਾ ਕੇ ਲਈ।
ਸੀਵਰ ਪਾਏ ਹੋਏ।
ਮੈਂ ਖੁਦ ਬਣਵਾ ਕੇ
ਉਹ ਮਹੱਲੇ 'ਚ ਲੜਾਈ ਪਾ ਕੇ ਧੰਦੇ ਕੇ
ਮੈਡਮ, ਵਕਫ ਬੋਰਡ ਦਾ ਹੱਲ ਕਰਵਾਈਏ।
ਸਰਕਾਰ ਆਉਂਦੀ ਸਾਨੂੰ ਤਾਂ ਇੱਕ ਟਰਾਲੀ
ਬਾਬਾ ਬੋਰਡ ਚ ਤਾਂ ਅਸੀਂ ਪਾ ਗਏ, ਇਹ ਪਾ ਸਕਦੇ ਨੇ।
ਅਸੀਂ ਕਾਰਡ ਭਰ ਕੇ ਇੱਥੇ ਇੱਕ ਟਰਾਲੀ ਮਿੱਟੀ ਦੀ ਨਹੀਂ ਸੱਟਣ ਦਿੰਦੇ, ਭਾਵੇਂ ਕਿਸੇ ਦੀ ਨੀਂਹ ਡਿੱਗੇ, ਭਾਵੇਂ ਕਿਸੇ ਦਾ ਗਰੀਬ ਦਾ ਨਾਨ ਘਰ ਨਾ ਬਣੇ। ਇੱਥੇ ਪੰਜ ਸੌ ਰੁਪਏ ਲਓ, ਚਾਰ ਸੌ ਦੋ, ਇਹਨਾਂ ਨੂੰ ਦਿਓ, ਫੇਰ ਦੱਬਦੇ। ਗਰੀਬ ਪਹਿਲਾਂ ਪੰਜ ਸੌ ਰੁਪਏ ਮਿੱਟੀ ਵਾਸਤੇ ਕਰਦਾ, ਫਿਰ ਇਹਨਾਂ ਨੂੰ ਦੇਣ ਵਾਸਤੇ ਕਰਦਾ। ਅੱਜ ਤਾਂ ਹੱਥ ਜੋੜ ਕੇ ਤੁਹਾਡੇ ਵੱਲੋਂ ਬੇਨਤੀ ਹੈ।
ਤੁਸੀਂ ਤੁਸੀਂ ਬੇਨਤੀ ਨਾ, ਮੈਂ ਹੱਥ ਜੋੜ ਕੇ ਤੁਹਾਨੂੰ ਬੇਨਤੀ ਕਰਦੀ ਆ, ਇਹ ਬਦਲਾਅ ਦਾ ਜਿਹੜਾ ਭੂਤ ਸੀ ਨਾ, ਜਿਹੜਾ ਅੰਦਰ ਕਰਕੇ ਛੱਡਦਾ ਹੈਗਾ, ਉਹ ਉਹ ਨਵੀਂ ਚੀਜ਼ਾਂ ਟਰਾਈ ਤੋਂ ਛੱਡੋ, ਜਿਹੜੀ ਟਰਾਈਡ ਐਂਡ ਟੈਸਟਡ, ਜਿਹੜਾ ਪਰਖਿਆ ਹੋਇਆ, ਵਰਤਿਆ ਹੋਇਆ ਹੈ, ਤੁਸੀਂ ਉਹੋ ਜਿਹੇ ਨਾਲ ਲੋਕਾਂ ਨੂੰ ਜੋੜੋ ਤਾਂ ਕਿ ਕੁਝ ਕਰ ਸਕੀਏ। ਜੇ ਤਾਕਤ ਦਿਓਗੇ ਤਾਂ ਹੀ ਕੁਝ ਹੱਲ ਕਰਨ ਜੋਗੇ ਹੋਵਾਂਗੇ। ਇਹ ਕਿਵੇਂ ਹੱਲ ਕਰ ਦਾਂਗੇ ਆਪਾਂ?
ਤੁਹਾਡੇ ਬਦਲਾਵ ਨੇ ਕੰਮ ਕਰਿਆ।
ਜਿਵੇਂ
ਜੋ ਹੋ ਗਿਆ ਚਲੋ ਹੋ ਗਿਆ, ਹੁਣ ਅੱਗੇ ਤਾਂ ਤੁਸੀਂ ਸੱਟਾ ਹੱਥ ਕਰੋ।
ਨਹੀਂ ਨਹੀਂ ਕਰਾਂਗੇ ਆਪਣਾ ਤਾਂ ਜਦ ਸਿੱਧਾ ਆਪਾਂ ਛੇ ਗਲੀਆਂ ਚ, ਹਾਂਜੀ, ਜੇ ਆਪਾਂ ਛੇ ਗਲੀਆਂ 'ਚ ਸੀਵਰ ਪਾ ਗਏ, ਮੀਟਰ ਲਾ ਕੇ, ਬਾਕੀਆਂ 'ਚ ਕਿਉਂ ਨਾ ਕਰਾਂਗੇ ਆਪਾਂ?
ਇਹ ਇਹ ਕਰਨਗੇ ਸਰ ਕੁਝ।
ਆਪਾਂ ਤੇ ਕਰ ਦੇਣਾ।
ਸਾਈ ਵੀ ਜਾਂਦੇ ਹੁਣ ਸਾਡੇ
ਉਦੋਂ ਵੀ ਵਕਫ ਬੋਰਡ ਦੇ ਮੀਟਰ ਰੋਕਦੇ ਸੀਗੇ, ਰਾਤ ਨੂੰ ਫੜ ਫੜ ਦਵਾਏ ਆ ਜੀ।
ਕਰਾਂਗੇ ਕਰਾਂਗੇ। ਚਲੋ ਹੁਣ ਉਹ ਕਹਿੰਦਾ ਮੈਂ ਇੱਥੇ ਬੰਦੇ ਭੇਜਾਂਗਾ, ਤੁਸੀਂ ਉਹਨਾਂ ਦੇ ਨਾਲ ਗੱਲ ਕਰੋ। ਦੇਖੋ, ਜਿਨ੍ਹਾਂ ਦੇ ਘਰ ਪਾਟੇ ਪੁੱਟੇ ਗਏ ਨੇ, ਉਹਨਾਂ ਨੂੰ ਕੁਝ ਮਿਲ ਜਾਏ, ਕਹਿ ਤਾਂ ਰਿਹਾ ਡੀਸੀ।
ਖਾਵਾਂਗੇ ਕੀ ਜਿਹੜੇ ਪਾਟੇ ਘਰ
ਕਾਂਗਰਸ ਵਾਲੇ ਕਹਿੰਦੇ ਸੀ ਅਸੀਂ ਘਰ ਪਾ ਕੇ ਦੇਵਾਂਗੇ, ਕੰਧਾਂ ਖੜੀਆਂ ਕਰ, ਕੁਛ ਨਹੀਂ ਹੈ। ਕੋਈ ਟਾਈਮ ਸੀਗਾ,
ਮੈਨੂੰ ਅੱਗੇ ਜਾਣ ਦੀ ਲੋੜ ਨਹੀਂ।
ਅੱਜ ਫੇਰ ਤੁਸੀਂ ਆਏ ਹੋ, ਸਾਡੇ ਗਲੀਆਂ ਜਾ ਕੇ ਦੇਖੋ।
ਦੇਖੋ, ਅਸੀਂ ਅਸੀਂ ਤਾਂ ਤੁਹਾਡੇ ਗੁਆਂਢ 'ਚ ਮੇਰਾ ਦਫ਼ਤਰ ਹੈ ਤੇ ਉਹ ਤੀਹ ਕਿਲੋਮੀਟਰ ਦੂਰੀ 'ਚ ਬਾਦਲ ਪਿੰਡ ਹੋ ਜਾਂਦਾ ਹੈਗਾ। ਸਵੇਰ ਨਿਕਲੋ, ਅੱਧੇ ਘੰਟੇ 'ਚ ਮਿਲ ਕੇ ਆਪਣਾ ਘਰ। ਇਹਨਾਂ ਨੂੰ, ਮੁੱਖ ਮੰਤਰੀ ਨੂੰ ਕਿੱਥੇ ਭਾਲਦੇ ਫਿਰੋਂਗੇ ਤੁਸੀਂ? ਇਹ ਸਾਡਾ ਘਰ ਹੈਗਾ, ਤੁਸੀਂ ਸਾਡਾ ਪਰਿਵਾਰ ਹੋ। ਬਹੁਤ ਫਰਕ ਹੁੰਦਾ ਹੈ ਜੇ ਮੁੱਖ ਮੰਤਰੀ ਪਰਿਵਾਰ ਹੋਏਗਾ, ਉਹ ਉੱਥੇ ਦਾ ਹੋਏ ਜਿੱਥੇ ਲੱਭਦਾ ਹੀ ਨਹੀਂ ਹੈਗਾ। ਸੋ ਅਸੀਂ ਤਾਂ ਜੇ ਕਹਿੰਦੇ ਆ ਕਰਾਂਗੇ, ਕਿਉਂਕਿ ਮੁੜ ਕੇ ਤੁਹਾਡੇ ਕੋਲ ਆਣਾ ਜਾਣਾ ਕਿੱਥੇ ਆਪਾਂ?
ਮੈਂ ਮੇਰੀ ਗੱਲ ਸੁਣੋ, ਇਹ ਕਹਿੰਦੇ ਆ ਅੱਜ ਪਚੱਤਰ ਪਰਸੈਂਟ ਵਕਫ ਬੋਰਡ ਬਠਿੰਡਾ ਹੈਗਾ ਜੀ। ਇਹਨਾਂ ਨੇ ਬੋਰਡ ਲਾ ਰੱਖਿਆ ਆਪਦੇ ਵੀ ਸਾਡੀ ਜ਼ਮੀਨ ਆ। ਜਦੋਂ ਇਹ ਬੋਰਡ ਟੁੱਟਿਆ ਉਦੋਂ ਫਿਰ ਵਕਫ ਬੋਰਡ ਕਿਉਂ ਨਹੀਂ ਆਏ? ਜੇ ਆਪਣਾ ਹੱਕ ਸਮਝਦੇ ਆ ਵੀ ਸਾਡੀ ਜ਼ਮੀਨ ਆ, ਫਿਰ ਆਉਂਦੇ ਇੱਥੇ। ਉਦੋਂ ਤਾਂ ਆਏ ਨਹੀਂ, ਹੁਣ ਜਦੋਂ ਸਭ ਕੁਝ ਫੇਰ ਕਹਿੰਦੇ ਸਾਡੀ ਆ।
ਨਾਲੇ ਨਹੀਂ ਨਾਲੇ ਨਾਲੇ ਅਫਸਰ ਉਹ ਕਹਿੰਦਾ ਪ੍ਰਸ਼ਾਸਨ ਨੇ ਸਾਰਾ ਠੀਕ ਕੀਤਾ, ਜਿਹੜਾ ਸੂਆ ਟੁੱਟਿਆ ਸੀ ਲੋਕਾਂ ਨੇ ਕੁਛ ਨਹੀਂ ਕੀਤਾ।
ਹੁਣ ਖੁਦ ਆਪਦੇ ਪੈਸੇ
ਤੁਸੀਂ ਆਪ ਸੁਣਿਆ, ਬਹੁਤ ਮਾੜੀ ਗੱਲ ਹੈ। ਕੋਈ ਗੱਲ ਨਹੀਂ, ਤੁਹਾਡੇ ਨਾਲ ਖੜੇ ਆ, ਜਿੰਨਾ ਕਰ ਸਕਦੇ ਇਹਨਾਂ ਨੂੰ ਕਹਿਤਾ ਗਾਂਹ ਤੁਸੀਂ ਹੋਰ ਤਾਕਤ, ਤੁਹਾਡੇ ਦੂਜੇ ਮਸਲੇ ਵੀ ਹੱਲ ਕਰਾਂਗੇ, ਬੇਫਿਕਰ ਹੋ, ਤੁਹਾਡੇ ਨਾਲ ਖੜੇ ਆ।
ਡੇਢ ਦੋ ਵਜੇ ਸੂਆ ਟੁੱਟਿਆ।
ਸਤਿ ਸ਼੍ਰੀ ਅਕਾਲ मैम।
हाँ जी, सत श्री अकाल डी साहब, कैसे हैं आप?
बिल्कुल ठीक है, आप कैसे हैं मैम?
बस बढ़िया। आपके शहर में इधर साई नगर में खड़ी हूँ डी साहब।
हुक्म करें मैम।
एक तो जो सुआ टुटिया सीगा डी साहब, उसमें अच्छी तरह से उसको पक्का करा दे, नहीं तो दो तीन बारिश हुई है, दोबारा ना टूट जाए। इन लोगों के पाँच पाँच फुट छः छः फुट इनके घरों में जिनमें पानी आ गया, जिनमें दीवारों में दरार आ गई, जिसको मदद कर सकते हैं थोड़ी इनको हेल्पफुल के लिए कुछ इनसे लेटर लूटर लेके कुछ मदद तो करिए।
नहीं टूटेगा मैम, वो तो। मैम, इनको मैं टीम लगा देता हूँ, एक बार असेसमेंट भी करा देंगे, जिस जिसका एक्चुअल में डैमेज हुआ है उनको एज पर नॉर्म्स हम पेमेंट भी कर देंगे।
और दूसरा यहाँ पे जो गलियां टूट गई हैं, सीवर सब जो जिधर सीवर नहीं है उधर तो कुछ ही, जहाँ है वहाँ पे भी जो खराबी हुई है उधर भी आके सा हाँ।
वो भी करा देंगे मैम, वो भी करा देंगे।
और जहाँ पे इधर कोई डी साहब आपका वो जो बाकी गलियां तीन गलियों में जहाँ पे सीवर नहीं है उसका कोई प्रपोजल नहीं है।
जी मैम, इलीगल कॉलोनी है ना मैम, अभी बनी है।
तो इलीगल पर लोग तो रहने, हमने तो सारा डलवा दिया था अपने टाइम पे छह गलियों में।
ये, ये तो मैम अभी फ्रेश ही इन्होंने कंस्ट्रक्शंस की है, वक्फ बोर्ड की जमीन है इनके सारी छोटे।
वो तो वक्फ बोर्ड की तो तब भी थी जब हम थे, अब लोग तो रह ही रहे हैं ना।
नहीं, तब ये वाला एरिया तो नहीं था ना मैम, ये वाला एरिया नहीं।
बस तीन गलियां नहीं थी, ये एरिया था, इस इधर ही तो मैंने संगत दर्शन किया था। छह गलियों में मैंने सीवर भी डलवाया, मैंने इधर बिजली के आ, मीटर भी दिए, सब कुछ किया था।
हाँ मैम, ये वाला तो अभी बनी है, नहीं बनी है सारे। अभी तो मैम जो जो नया जितना भी अनकवर्ड एरिया है उसका पच्चीस करोड़ रुपए का टेंडर लग गया, तो सीवर तो सारे जहाँ जहाँ भी नहीं है सीवर लग जाएंगे।
अच्छा
बट वो अभी टेंडर टेंडर लग गया पूरे सारे शहर में जो भी अनकवर्ड एरिया है, चाहे वो लीगल वाले में इलीगल वाले में, सबका ही लग गया।
अच्छा,
हाँ, वाटर भी,
तो बहुत अच्छा। कब से काम कब शुरू होगा फिर?
मैम वाटर वाटर का भी टेंडर लग गया, सीवर का भी टेंडर लग गया। आप टेंडर खुलेंगे तो पे, पे, मतलब सारा कुछ फंड्स टाइड अप है, सब कुछ काम हो जाएंगे।
चलो उसको फिर शुरू करो फिर जल्दी से। और एक ये डी साहब इधर जो ये सुआ, क्योंकि ये पहले भी, ये पहली बार ही नहीं टूटा, सेवनटीन में भी टूटा था, अब दोबारा तो इन लोगों ने लोकल लेवल पे अपने लेवल पे इन्होंने थोड़ा बहुत गट्टे गुट्टे लगा के जो भी किया है, तो इसको थोड़ा अच्छे से पक्का करें, क्योंकि बारिश ज़्यादा।
जी नहीं मैम, ये तो डिपार्टमेंट ने किया मैम, अच्छे से किया है और दोबारा से भी इसको एक बार चेक।
डिपार्टमेंट तो कह रहे, डिपार्टमेंट तो सारे कह रहे एक दिन तक तो डिपार्टमेंट कोई नामो निशान नहीं था, ये बेचारों ने अपना
मैं झूठ बोल रहे हैं मैम, मैं खुद मैं आपको दिखा देता हूँ कि मैं दो घंटे के अंदर मैं खुद वहाँ पे था, सारे बंदे हैं, मेरे पास फोटो वीडियोस है।
दो दो घंटे ये तो बेचारे कह रहे तीन दिन तो पानी खड़ा, एक दिन जाके पीछे से पानी बंद करवाया।
यस मैम। नहीं मैम, पानी तो एक मिनट मैम, पानी जो अंदर रहा वो तो बेसिकली सुबह तो हमने तभी बंद कर दिया था ना। पानी अंदर एक डेढ़ दिन के लिए रहा, एक दिन, क्योंकि वो पंपिंग करना पड़ता है। पंप तो उसी उसी घंटे में, डेढ़ घंटे में पंप हमने चालू करा दिए थे।
तो कह रहे पंपिंग के लिए कोई आया नहीं, कह रहे किसी ने, सारे पूरा मोहल्ला इधर खड़ा। आप ऐसे करें डी साहब, एक बार आप आप खुद अपने आप या कोई सीनियर बंदे को भेज के इनकी सार ले लीजिए, और एक जिनके घर घुर जो खराब हो गए उधर उनको कुछ कंपनसेशन के इनके लेटर।
मैम मैम साढ़े आ- सा- साढ़े आठ नौ बजे तक इनको हमने उस दिन ब्रेकफास्ट प्रोवाइड किया था। मेरी सारी टीम वहाँ पे लगी हुई थी। सुबह नौ बजे जब इनका ये टूटा, रात को टूटा, मॉर्निंग का ब्रेकफास्ट हमने भी प्रोवाइड किया।
चलो वो तो सरकार का फर्ज ही बनता है, आप खाना नहीं देंगे तो और कौन खाना इनको देगा?
मैं तो वही बोल रहा हूँ मैम, ये जो बोल रहे हैं कि कोई नहीं था, we were there, we were there
पर हाँ, चलो, अब अब ये पूरा जितनी लेडीज है यहाँ पे, इनके ना पखाने काम कर रहे हैं ना कुछ काम। ये तो अभी ये डरे हुए हैं कि अभी पानी और ना आ जाए तो।
मैं कॉर्पोरेशन में से बंदों को बोल देता हूँ, एक बार इनके जो ये छोटी छोटी चीजें हैं वो सॉर्ट आउट करा।
हाँ, ये कर दो प्लीज इन शौक की उधर वो दोबारा वो अच्छे से पक्का कर दो, दोबारा ना टूटे। और इनको जो कंपनसेशन मदद जो हो सकती है वो जरूर करिए, जो गलियां खराब है वो करवा दीजिए प्लीज।
जरूर मैम।
Thank you ਜੀ ਸਰ। ਤੁਸੀਂ ਕਹਿੰਦੇ ਕੁਝ ਕੀਤਾ ਨਹੀਂ ਹੈ, ਕਹਿੰਦਾ ਕੀਤਾ ਹੀ ਸਾਰਾ ਕੁਝ। ਕਹਿੰਦਾ ਰੋਟੀ ਪਾਣੀ ਤੋਂ ਲੈ ਕੇ ਇੱਥੇ ਕੋਈ ਕੰਮ ਹੀ ਨਹੀਂ ਰਹਿ ਗਿਆ ਕਹਿੰਦਾ। ਦੇਖੋ, ਇੱਥੇ ਸੂਆ ਦੇ ਪੱਟਣ ਪੱਟ ਪੱਟਣ ਦੇ ਨਾਲ ਇਸ ਪੂਰੇ ਇਲਾਕੇ ਵਿੱਚ ਇਹ ਦੱਸਦੇ ਨੇ ਸਾਰੇ ਚਾਰ ਚਾਰ ਪੰਜ ਪੰਜ ਫੁੱਟ ਤੱਕ ਵੀ ਪਾਣੀ ਆ ਗਿਆ। ਲੋਕਾਂ ਨੂੰ ਆਪਣੇ ਘਰਾਂ ਛੱਡ ਕੇ ਘਰੋਂ ਬਾਹਰ ਦੋ ਦੋ ਤਿੰਨ ਤਿੰਨ ਦਿਨ ਰਹਿਣਾ ਪਿਆ ਤੇ ਜਿਹੜੇ ਇੱਥੇ ਰਹਿ ਗਏ ਸੀ ਉਹ ਵੀ ਦੱਸਦੇ ਨੇ ਕਿ ਇਸ ਸੂਏ ਦੇ ਪਾਣੀ ਰੋਕਣ ਵਾਸਤੇ ਇੱਕ ਦਿਨ ਵਾਸਤੇ ਪ੍ਰਸ਼ਾਸਨ ਵੱਲੋਂ ਕੋਈ ਆਣ ਕੇ ਸਾਰ ਤਾਂ ਕੀ ਲੈਣੀ ਸੀ, ਪਿੱਛੋਂ ਪਾਣੀ ਬੰਦ ਕਰਨ ਵਾਸਤੇ ਵੀ ਲੋਕਾਂ ਨੇ ਆਪ ਜਾ ਕੇ ਪਿੱਛੋਂ ਪਾਣੀ ਬੰਦ ਕਰਾਇਆ। ਤੇ ਤੁਸੀਂ ਸੋਚੋ ਜੇ ਇੱਕ ਦਿਨ ਪਾਣੀ ਵਗਦਾ ਰਹੇ ਤੇ ਕਿੰਨਾ ਪਾਣੀ ਕਿੰਨਾ ਭਰ ਗਿਆ ਹੋਣਾ ਹੈ, ਪੰਜ ਪੰਜ ਫੁੱਟ ਤਾਂ ਹੀ ਲੋਕੀ ਦੱਸ ਰਹੇ ਨੇ। ਫਿਰ ਇਹਨਾਂ ਵਿਚਾਰਿਆਂ ਨੇ ਆਪ ਮਿਹਨਤ ਕਰਕੇ ਗੱਟੇ ਗੁੱਟੇ ਲਾ ਕੇ ਉਹ ਸੂਏ ਨੂੰ ਜਿੰਨਾ ਇਹ ਰੋਕ ਸਕਦੇ ਸੀ, ਪ੍ਰਸ਼ਾਸਨ ਤਾਂ ਦੋ ਤਿੰਨ ਦਿਨ ਬਾਅਦ ਪਹੁੰਚਿਆ ਤੇ ਉਹਦੇ ਬਾਅਦ ਲੰਗਰ ਪਾਣੀ ਦਾ ਇੰਤਜ਼ਾਮ ਵੀ ਗੁਰਦੁਆਰਾ ਸਾਹਿਬ ਤੋਂ ਹੋਇਆ। ਤੇ ਮੈਂ ਜਦ ਫੋਨ ਕਰਕੇ ਮੈਂ ਪੁੱਛਿਆ ਵੀ ਇੱਥੇ ਇਹਨਾਂ ਲੋਕਾਂ ਦੇ ਜਿਨ੍ਹਾਂ ਦੇ ਘਰ ਪਾਟੇ ਗਏ ਨੇ, ਜਿਹੜੇ ਚਾਰ ਦਿਨ ਬਾਅਦ ਹੁਣ ਘਰੇ ਆਏ ਨੇ, ਘਰਾਂ ਦਾ ਨੁਕਸਾਨ ਹੋਇਆ, ਅ, ਗਲੀਆਂ ਨਾਲੀਆਂ ਦਾ ਨੁਕਸਾਨ ਹੋਇਆ, ਜਿੱਥੇ ਆਪਾਂ ਕੰਮ ਕੀਤਾ ਸੀ ਉੱਥੇ ਸੀਵਰ ਦਾ ਕੰਮ ਵੀ ਸਾਰਾ ਖਰਾਬ ਹੋਇਆ, ਤਾਂ ਮੈਂ ਬੇਨਤੀ ਕੀਤੀ ਕਿ ਪ੍ਰਸ਼ਾਸਨ ਦਾ ਇੱਥੋਂ ਸਰਕਾਰ ਵੱਲੋਂ ਕੋਈ ਐਮਸੀ ਆਇਆ, ਕੋਈ ਐਮਐਲਏ ਆਇਆ, ਕੋਈ ਅਫਸਰ ਆਇਆ, ਕੁਛ ਇੱਥੇ ਮੁਆਵਜ਼ੇ ਦੀ ਕੋਈ ਗੱਲ ਹੋਈ ਹੈ? ਤੇ ਲੋਕੀ ਦੱਸਦੇ ਨੇ ਕੁਝ ਵੀ ਨਹੀਂ ਹੋਈ। ਡੀਸੀ ਸਾਹਿਬ ਨੂੰ ਫੋਨ ਕਰਕੇ ਮੈਨੂੰ ਜਵਾਬ ਬਲਕਿ ਆਹ ਮਿਲਦਾ ਹੈ ਕਿ ਆਹ ਤਾਂ ਇਲੀਗਲ ਕਾਲੋਨੀ ਹੈ। ਤੇ ਮੈਂ ਪੁੱਛਣਾ ਚਾਹੁੰਦੀ ਹਾਂ ਕਿ ਆਹੀ ਸਾਈ ਨਗਰ 'ਚ ਜੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀਗੀ, ਮੈਂ ਇੱਥੇ ਸੀਵਰ ਵੀ ਪਵਾਇਆ ਸੀ, ਇੱਥੇ ਅਸੀਂ ਬਿਜਲੀ ਦੇ ਮੀਟਰ ਵੀ ਦਿੱਤੇ ਸੀ, ਤੇ ਉਹਦੇ ਬਾਅਦ ਜੇ ਤਿੰਨ ਗਲੀਆਂ ਹੋਰ 'ਚ ਆਬਾਦੀ ਆ ਗਈ ਹੈ ਤੇ ਭਾਵੇਂ ਕਾਂਗਰਸ ਹੋਏ ਤੇ ਭਾਵੇਂ ਆਮ ਆਦਮੀ ਹੋਏ, ਨਾ ਸੀਵਰ ਦਾ ਇੱਕ ਡੱਕਾ ਦਾ ਪਾਈਪ ਪਿਆ ਤੇ ਨਾ ਹੀ ਕੋਈ ਬਿਜਲੀ ਦਾ ਮੀਟਰ ਪਿਆ। ਦੱਸੋ ਜੇ ਕੁਝ ਪਿਆ ਉਹਦੇ ਬਾਅਦ।
ਕਿ ਬਈ ਸ਼ੰਕਾ ਜਤਾਈ ਜਾ ਰਹੀ ਹੈ, ਇਹ ਰਾਤ ਨੂੰ ਕਿਉਂ ਟੁੱਟਦਾ? ਦੋ ਵਾਰੀ ਟੁੱਟ ਚੁੱਕਿਆ ਸੀ।
ਹਾਂਜੀ, ਦੋ ਹਜ਼ਾਰ ਸਤਾਰਾਂ ਚ ਵੀ ਜਦ ਟੁੱਟਿਆ ਸੀ, ਇੱਥੇ ਆ ਕੇ ਆਪਾਂ ਪੂਰਾ ਰਾਤ ਨੂੰ ਅਸੀਂ ਪੂਰਾ ਅ, ਇੱਥੇ ਆ ਕੇ ਸਾਰਾ ਕੁਝ ਦੇਖ ਕੇ ਜਿੰਨੀ ਮਦਦ ਆਪਾਂ ਕਰ ਸਕਦੇ ਸੀ ਆਪਾਂ ਕੀਤੀ, ਤਾਂ ਵੀ ਕੋਈ ਨਹੀਂ ਪਹੁੰਚਿਆ ਸੀਗਾ। ਤੇ ਹੁਣ ਵੀ ਮੈਂ ਬੇਨਤੀ ਆਹੀ ਕਰਦੀ ਹਾਂ ਕਿ ਅਜੇ ਤਾਂ ਮੀਂਹ ਸ਼ੁਰੂ ਹੋਇਆ ਇਸ ਇਲਾਕੇ 'ਚ, ਬਾਕੀ ਦੇਸ਼ 'ਚ ਜਿੱਥੇ ਮੀਂਹ ਦੇ ਨਾਲ ਵੱਡੀ ਵੱਡੀ ਬਾੜ੍ਹ ਆਈ ਹੈ, ਬਹੁਤ ਵੱਡਾ ਨੁਕਸਾਨ ਹੋਇਆ ਹੈ, ਇੱਥੇ ਤਾਂ ਅਜੇ ਸ਼ੁਰੂ ਹੋਇਆ ਹੈ। ਤੇ ਸ਼ੁਰੂ ਹੋਣ ਸਾਰ ਹੀ ਜੇ ਇੰਨਾ ਨੁਕਸਾਨ ਹੋ ਗਿਆ ਤਾਂ ਚਾਰ ਦਿਨ ਹੋਰ ਜੇ ਮੀਂਹ ਪੈ ਜਾਊਗਾ ਤਾਂ ਕੀ ਹਾਲਾਤ ਹੋਣਗੇ? ਮੈਂ ਡੀਸੀ ਸਾਹਿਬ ਨੂੰ ਬੇਨਤੀ ਕੀਤੀ ਉਸ ਸੂਏ ਨੂੰ ਚੰਗੀ ਤਰ੍ਹਾਂ ਚੈੱਕ ਕਰਨ, ਕਿਉਂਕਿ ਇੱਥੇ ਬਾਰ-ਬਾਰ ਇਹ ਚੀਜ਼ ਹੁੰਦੀ ਹੈ।
ਅੱਛਾ ਮੈਡਮ, ਤੁਸੀਂ ਆਏ ਹੋ ਅੱਜ ਹੈਗੇ ਹੋ ਤੇ ਲੋਕਾਂ ਦੀ ਨਾ ਮੰਗ ਹੈਗੀ ਹੈ ਕਿ ਇਹਦੇ ਛੱਤਾਂ ਗਿਰ ਗਈਆਂ, ਕਹਿੰਦੇ ਕੁੜੀ ਦੇ ਵਿਆਹ ਰੱਖੇ ਸੀ, ਰਾਤ ਦਾ ਸਮਾਨ ਸਾਰਾ ਖਰਾਬ ਹੋ ਗਿਆ। ਤੁਸੀਂ ਆਪਦੇ ਕੋਟੇ 'ਚ ਕੀ ਕੁਛ ਮਦਦ ਕੀਤੀ ਹੈ?
ਨਹੀਂ ਦੇਖ, ਅੱਜ ਤਾਂ ਮੈਂ ਅੱਜ ਪਹੁੰਚੀ ਹਾਂ, ਅੱਜ ਇਹਨਾਂ ਨੇ ਦੱਸਿਆ ਹੈ ਡੀਸੀ ਸਾਹਿਬ ਨੂੰ ਬੇਨਤੀ ਕਰਕੇ ਕਿ ਪ੍ਰਸ਼ਾਸਨ ਦੇ ਬੰਦੇ ਇੱਥੇ ਭੇਜਣ, ਇਹਨਾਂ ਵਿਚਾਰਿਆਂ ਦੇ ਜਿਨ੍ਹਾਂ ਦਾ ਨੁਕਸਾਨ ਹੈ ਉਹਨਾਂ ਦੀ ਅਰਜ਼ੀ ਬਣਾ ਕੇ ਸਰਕਾਰੀ ਖਜ਼ਾਨੇ ਤੋਂ ਜੋ ਇਹਨਾਂ ਨੂੰ ਮੁਆਵਜ਼ਾ ਮਿਲ ਸਕਦਾ ਉਹ ਦੇਣ।
ਜਦ ਇਹ ਮੀਂਹ ਸਾਰਾ ਹੋ ਜਾਊਗਾ, ਜਦ ਸਾਰਾ ਮੀਂਹ ਪੈ ਕੇ ਖਤਮ ਹੋ ਜਾਊਗਾ ਤੇ ਬਾਅਦ ਜੋ ਆਪਾਂ ਮਦਦ ਕਰ ਸਕਦੇ ਹਾਂ। ਮੈਂ ਤਾਂ ਇੱਥੇ ਇਹਨਾਂ ਦੇ ਨਾਲ ਹੀ ਹਾਂ। ਪਿਛਲੇ ਪੰਦਰਾਂ ਸਾਲ ਤੋਂ ਸ਼੍ਰੋਮਣੀ ਅਕਾਲੀ ਦਲ ਇਹਨਾਂ ਦੇ ਨਾਲ ਖੜਿਆ ਹੈ। ਜਿਹੜਾ ਕੰਮ ਇੱਥੇ ਉਹ ਆਪਣੇ ਵੱਲੋਂ ਹੋਇਆ ਹੈ, ਗਾਂਹ ਵੀ ਜਿਹੜਾ ਹੋਣਾ, ਜਿੰਨੇ ਆਪਾਂ ਐਮਪੀ ਜੋ ਕਰ ਸਕਦਾ, ਐਮਪੀ ਦੇ ਜਿੰਨੀ ਹਦਾਇਤਾਂ ਦੇ ਵਿੱਚ ਜੋ ਹੋ ਸਕਦਾ ਪੂਰਾ ਕੀਤਾ ਜਾਊਗਾ।
ਬੀਬਾ ਜੀ, ਜੇ ਗੱਲ
ਲੇਕਿਨ ਸੂਬੇ ਦਾ ਖਜ਼ਾਨਾ ਜਿਨ੍ਹਾਂ ਦੇ ਹੱਥ 'ਚ ਹੈ, ਫਰਜ਼ ਉਹਨਾਂ ਦਾ ਬਣਦਾ ਹੈ। ਅੱਜ ਮੈਂ ਉਹਨਾਂ ਨੂੰ ਅਪੀਲ ਕਰਦੀ ਹਾਂ ਕਿ ਆ ਕੇ ਗਰੀਬਾਂ ਦੀ ਬਾਂਹ ਫੜਨ।
ਬੀਬਾ ਜੀ, ਜੇ ਗੱਲ ਕਰੀਏ, ਤੁਹਾਡੇ ਵਿਰੋਧੀ ਤੁਹਾਡੇ ਤੇ ਤੰਜ ਕੱਸਦੇ ਨਜ਼ਰ ਆ ਰਿਹਾ ਵੀ ਬੀਬਾ ਜੀ ਨੇ ਆਪਣੇ ਫੰਡ ਚੋਂ ਮਹਿਜ਼ ਦਸ ਪਰਸੈਂਟ ਵੀ ਨਹੀਂ ਖਰਚਿਆ।
ਮੈਂ ਜਿਹੜੇ ਅਖਬਾਰ ਨੇ ਆ ਗੱਲ ਕਹੀ ਹੈ, ਉਹਨਾਂ ਨੂੰ ਮੈਂ ਲੀਗਲ ਨੋਟਿਸ ਭੇਜਿਆ ਹੈ ਤੇ ਹੁਣ ਭੱਜਦੇ ਫਿਰਦੇ ਨੇ ਤੇ ਉਹਨਾਂ ਨੂੰ ਮੈਂ ਅਦਾਲਤਾਂ ਤਾਈਂ ਖਿੱਚਾਂਗੀ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਜਰਾ ਰਿਕਾਰਡ ਨਿਕਾਲੋ, ਮੇਰਾ ਜਿੰਨਾ ਦੌਰਾ ਹੁੰਦਾ ਹੈ, ਮੈਂ ਕਿੰਨੇ ਚੈੱਕ ਕਿੰਨੇ ਹਲਕਿਆਂ 'ਚ ਵੰਡ ਕੇ ਜਾਂਦੀ ਹਾਂ। ਮੇਰੇ ਦਸ ਕਰੋੜ ਵਿੱਚੋਂ ਮਸਾਂ ਮੈਨੂੰ ਲੱਗਦਾ ਅੱਸੀ ਲੱਖ ਬਚ ਗਏ, ਬਾਕੀ ਸਾਰੇ ਮੇਰੇ ਫੰਡ ਡਿਸਟ੍ਰੀਬਿਊਟ ਹੋ ਗਏ ਨੇ। ਉਹ ਪੈਸੇ ਲਗਵਾ ਕੇ ਉਹਨਾਂ ਦਾ ਯੂਟਿਲਾਈਜੇਸ਼ਨ ਸਰਟੀਫਿਕੇਟ ਲੈਣਾ ਸਰਕਾਰ ਦਾ ਫਰਜ਼ ਹੁੰਦਾ ਹੈ। ਮੇਰਾ ਕੰਮ ਹੁੰਦਾ ਚੈੱਕ ਦੇਣਾ, ਕੰਮ ਕਰਵਾਉਣਾ ਸਰਕਾਰ ਦਾ ਹੁੰਦਾ ਹੈ। ਹੁਣ ਇਹਨਾਂ ਨੇ ਆਪਣਾ ਕੰਮ ਨਹੀਂ ਕੀਤਾ ਤੇ ਇਹ ਜਾਣਨ, ਨਾਲੇ ਉਹ ਵਿਕਾਊ ਅਖਬਾਰ ਵਾਲੇ ਜਾਣਨ, ਜਿਨ੍ਹਾਂ ਨੂੰ ਸਰਕਾਰਾਂ ਵੱਲੋਂ ਇਸ਼ਤਿਹਾਰ ਮਿਲਦੇ ਨੇ ਤੇ ਇਸ਼ਤਿਹਾਰ ਦੇ ਬਦਲੇ 'ਚ ਵਿਰੋਧੀਆਂ ਦੇ ਖਿਲਾਫ। ਇਹ ਮੈਂ ਚਾਰ ਵਾਰੀ ਐ ਨਹੀਂ ਜਿੱਤੀ ਕਿਉਂਕਿ ਮੈਂ ਆਪਣੇ ਪੈਸੇ ਦਬਾ ਕੇ ਰੱਖੇ। ਮੈਂ ਤਾਂ ਆਪਣੇ ਗ੍ਰਾਂਟ ਤੋਂ ਕੀ, ਆਪਣੇ ਜੇਬ ਤੋਂ ਵੀ ਮੈਂ ਖਰਚਣ ਵਾਲੀ ਹਾਂ। ਸੋ ਇਹ ਗੱਲਾਂ ਮੈਨੂੰ ਦੱਸਣ ਦੀ ਲੋੜ ਨਹੀਂ। ਤੁਸੀਂ ਬਠਿੰਡੇ ਰਹਿੰਦੇ ਹੋ, ਤੁਹਾਨੂੰ ਭਲੀ ਭਾਂਤੀ ਪਤਾ ਹੋਣਾ ਚਾਹੀਦਾ ਹੈ ਕਿ ਬਠਿੰਡੇ ਦਾ ਸੁਧਾਰ ਕਿਹਨੇ ਕੀਤਾ ਹੈ।
ਬੀਬਾ ਜੀ, ਪੀੜਤ ਪਰਿਵਾਰਾਂ ਲਈ ਕੀ